ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਭੈਣ ਨੇ ਆਹ ਕੰਮ ਨੂੰ ਚੁਣਿਆ। ਕੀ ਪਤਾ ਇਸ ਭੈਣ ਦੀ ਕੀ ਮਜਬੂਰੀ ਹੋਣੀ ਆ, ਇਸ ਕੰਮ ਨੂੰ ਪਿਆਰ ਦੇ ਨਾਲ ਕਰ ਰਹੀ ਹੈ। ਪੇਕੇ ਘਰ ਮਾਂ ਪਿਓ ਦੇ ਸਹਾਰੇ ਧੀਆਂ ਰਾਜ ਕਰਦੀਆਂ ਨੇ। ਇਸ ਵੇਲੇ ਇਹ ਵੀ ਨਹੀਂ ਪਤਾ ਹੋਣਾ ਜ਼ਿੰਦਗੀ ਵਿੱਚ ਕੀ ਕਰਨਾ ਪਊ। ਧੀਆਂ ਜਦੋਂ ਵਿਆਹੀਆਂ ਜਾਂਦੀਆਂ ਨੇ ਤਾਂ ਸਹੁਰੇ ਪਰਿਵਾਰ ਵਿੱਚ ਮਜਬੂਰੀਆਂ ਬਣ ਜਾਂਦੀਆਂ ਨੇ, ਤਾਂ ਆਪਣੇ ਮਾਂ ਪਿਓ ਨੂੰ ਪਤਾ ਨਹੀਂ ਲੱਗਣ ਦਿੰਦੀਆਂ ਮਜਬੂਰੀਆਂ ਦਾ, ਤੇ ਉਵੇਂ ਹੀ ਦਿਨ ਕੱਟੀਆਂ ਕੱਢ ਲੈਂਦੀਆਂ ਨੇ। ਵਾਹ ਮੇਰਿਆ ਮਾਲਕਾ, ਕੈਸੀ ਖੇਡ ਰਚਾਈ ਹੈ ਪਰਮਾਤਮਾ ਜੀ, ਕਿਹੋ ਜਿਹੀ ਜ਼ਿੰਦਗੀ ਬਣਾਈ ਹੈ ਧੀਆਂ ਦੀ। ਨਾ ਆਪਣੇ ਮਾਂ ਪਿਓ ਦੇ ਨਾਲੋਂ ਵੀ ਦੂਰ ਹੋ ਜਾਂਦੀਆਂ ਨੇ ਤੇ ਜਿੱਥੇ ਜਾਂਦੀਆਂ ਨੇ ਉੱਥੇ ਵੀ ਮਜਬੂਰੀਆਂ ਦੇ ਵਿੱਚ ਫਸ ਜਾਂਦੀਆਂ ਨੇ। ਧੀਆਂ ਜਦੋਂ ਆਪਣੇ ਸਹੁਰੇ ਪਰਿਵਾਰ ਵਿੱਚ ਮਜਬੂਰੀ ਸਮਝਦੀਆਂ ਨੇ ਤਾਂ ਹੱਕ ਦੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ। ਇਸ ਧੀਆਂ ਨੂੰ ਸਲਾਮ ਹੈ। ਪਹਿਲਾਂ ਪੇਕੇ ਆਪਣੇ ਮਾਂ ਪਿਓ ਦਾ ਮਾਣ ਵਧਾਉਂਦੀਆਂ ਨੇ, ਫਿਰ ਸਹੁਰੇ ਪਰਿਵਾਰ ਵਿੱਚ ਜਾ ਕੇ ਆਪਣਾ ਫਰਜ਼ ਨਿਭਾਉਂਦੀਆਂ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ।